ਅੱਜ ਆਪਾਂ ਬਣਾਉਣ ਲੱਗੇ ਅੰਬ ਦੀ ਚਟਨੀ। ਉਹਦੇ ਲਈ ਲਵਾਂਗੇ ਦੋ ਪਿਆਜ਼, ਦੋ ਹਰੀਆਂ ਮਿਰਚਾਂ, ਦੋ ਅਚਾਰ ਵਾਲੇ ਅੰਬ ਲਵਾਂਗੇ ਆਪਾਂ। ਤੇ ਹੁਣ ਆਪਾਂ ਇਹਨਾਂ ਦਾ ਛਿਲਕਾ ਲਾਹ ਲਾਂਗੇ। ਸਿਰਫ ਛਿਲਕਾ ਛਿਲਕਾ ਲਾਹੁਣਾ, ਇਹਦੇ ਵਿੱਚੋਂ ਆਪਾਂ ਗੁੱਦਾ ਆਪਾਂ ਲਵਾਂਗੇ ਨਾਲ। ਆਪਾਂ ਇਹਨੂੰ ਹੁਣ ਕੱਟ ਲੈਣਾ ਆ ਥੋੜਾ ਬਰੀਕ। ਅਗਰ ਤੁਹਾਨੂੰ ਜ਼ਿਆਦਾ ਕੁਆਂਟੀਟੀ ਦੇ ਵਿੱਚ ਚਟਨੀ ਚਾਹੀਦੀ ਹੈ ਤਾਂ ਤੁਸੀਂ ਉਹਦੇ ਲਈ ਇੱਕ ਜਾਂ ਦੋ ਪਿਆਜ਼ ਵਧਾ ਸਕਦੇ ਆ। ਹੁਣ ਆਪਾਂ ਇਹਦੇ 'ਚ ਲਵਾਂਗੇ ਥੋੜਾ ਜਿਹਾ ਨਮਕ ਸਵਾਦ ਅਨੁਸਾਰ। ਹੁਣ ਆਪਣੀ ਚਟਨੀ ਬਣ ਚੁੱਕੀ ਆ। ਹੁਣ ਆਪਾਂ ਇਹਨੂੰ ਇੱਕ ਬੋਲ ਦੇ ਵਿੱਚ ਲਵਾਂਗੇ। ਹੁਣ ਆਪਣੀ ਚਟਨੀ ਬਣ ਕੇ ਤਿਆਰ ਹੋ ਚੁੱਕੀ ਆ। ਹੁਣ ਆਪਾਂ ਇਹਨੂੰ ਰੋਟੀ ਦੇ ਨਾਲ ਸਰਵ ਕਰਾਂਗੇ। ਤੇ ਤੁਸੀਂ ਵੀ ਬਣਾ ਕੇ ਜ਼ਰੂਰ ਦੱਸਣਾ ਇੱਕ ਵਾਰ ਤੁਹਾਡੀ ਚਟਨੀ ਕਿੱਦਾਂ ਬਣੀ ਹੈ। ਪਲੀਜ਼ ਲਾਈਕ ਔਰ ਕਮੈਂਟ ਜ਼ਰੂਰ ਕਰਨਾ, ਸਬਸਕ੍ਰਾਈਬ ਕਰਨਾ।